ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਆਪਣੇ YouTube channel Majha diaries ਤੇ।
ਹਰ ਹੋ ਹੋ ਨਗਰ ਨਿਹਾਲ ਰਹਾਉ।
ਦੇਖੋ ਪਿੰਡ ਦਾ ਵਿਊ ਕਿੰਨਾ ਸੋਹਣਾ ਆ ਰਿਹਾ ਹੈ,
ਰਹਾਉ।
ਚੈੱਕ ਕਰੋ।
ਹਰ ਕਾ ਗ੍ਰਿਹ ਹਰਿ ਆਪ ਸਵਾਰਿਓ, ਹਰ ਰੰਗ ਰੰਗ ਮਹਿਲ ਬੇਅੰਤ, ਲਾਲ ਲਾਲ ਹਰ ਲਾਲ। ਰਹਾਉ। ਹਰ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਓ, ਹਮ ਹਰ ਗੁਰ ਕੀ ਹੈ ਬਸੀਠੀ, ਹਮ ਹਰ ਕੇਤੇ ਪਈ ਨਿਹਾਲ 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 ਨਿਹਾਲ।
ਅਖੰਡ ਪਾਠ ਸਾਹਿਬ ਦੀ ਆਵਾਜ਼ ਆ ਰਹੀ ਹੈ।
ਹਰ ਆਵਤ ਕੀ ਖਬਰ ਗੁਰ ਪਾਈ, ਮਨ ਤਨ ਆਨੰਦ, ਮਨ ਤਨ ਆਨੰਦ ਆਨੰਦ ਭਏ ਹਰ ਆਵਤੇ ਮੇਰੇ, ਸੁਣੈ ਮੇਰੇ ਲਾਲ ਹਰ ਲਾਲ। ਜਨ ਨਾਨਕ ਹਰ ਹਰ ਮਿਲੈ ਭਏ ਗਲਦਾਨ, ਹਾਲ ਨਿਹਾਲ ਨਿਹਾਲ। ਨਟ ਮਹੱਲਾ ਚੌਥਾ। ਮਨ ਮਿਲ ਸਤ ਸੰਗਤ ਸੁਖਵੰਤੀ, ਸੁਭ ਸੁਨ ਅਕਥ ਕਥਾ ਸੁਖਵੰਤੀ। ਸਭ ਕਿਲਵਿਖ ਪਾਪ ਲਹੰਤੀ, ਹਰ ਹੋ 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 ਲਿਖਤ ਲਿਖੰਤੀ।
ਪਿੰਡ ਦਾ ਸਕੂਲ।
ਰਹਾਉ। ਹਰ ਕੀਰਤ ਕਲ ਜੁਗ ਵਤ ਉਤਮ, ਮਤ ਗੁਰਮਤਿ ਕਥਾ ਪੁਜੰਤੀ।
ਵਿਊ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ।
ਜਿਨ ਜਨ ਸੁਣੀ ਮੰਨੀ ਹੈ ਜਿਨ ਜਨ, ਤਿਸ ਜਨ ਕੈ ਹਉ ਕੁਰਬਾਨੰਤੀ। ਹਰ ਅਕਥ ਕਥਾ ਕਾ ਜਿਨ ਰਸ ਚਾਖਿਆ, ਤਿਸ ਜਨ ਸਭ ਭੂਖ ਲਹੰਤੀ।
ਦੂਰ ਦੂਰ ਤੱਕ ਹਰਿਆਲੀ ਬਸ।
ਨਾਨਕ ਜਨ ਹਰ ਕਥਾ ਸੁਨ ਤ੍ਰਿਪਤੀ, ਜਪ ਹਰ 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 ਹੋਵੰਤੀ। ਨਟ ਮਹੱਲਾ ਚੌਥਾ। ਕੋਈ ਆਨ ਸੁਨਾਵੈ ਹਰ ਕੀ ਹਰ ਗਾਲ, ਤਿਸ ਕੋ ਹਉ ਬਲ ਬਲ ਬਾਲ, ਸੋ ਹਰ ਜਨ ਹੈ ਬਲ ਭਾਲ। ਹਰ ਹੋ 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 ਮੇਲ ਨਿਹਾਲ। ਰਹਾਉ। ਹਰ ਕਾ ਮਾਰਗ ਗੁਰ ਸੰਤ ਬਤਾਇਓ, ਗੁਰ ਚਾਲ ਦਿਖਾਈ ਹਰ ਚਾਲ। ਅੰਤਰ ਕਪਟ ਚੁਕਾਓ ਮੇਰੇ ਗੁਰ ਸਿਖਾਓ, ਨਹਿ ਕਪਟ ਕਮਾਵੋ ਹਰ ਕੀ ਹਰ ਘਾਲ। ਨਿਹਾਲ ਨਿਹਾਲ ਨਿਹਾਲ। ਤੇ ਗੁਰ ਕੀ ਸਿੱਖ ਮੇਰੇ ਹਰ ਪ੍ਰਭ ਭਾਏ, ਜਿਨਾ ਹਰ ਪ੍ਰਭ ਜਾਣਿਓ ਮੇਰਾ ਨਾਲ।
ਪਾਠ ਰੱਖਿਆ ਹੋਇਆ, ਸ਼੍ਰੀ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਹੈ।
ਜਨ ਨਾਨਕ ਕਉ ਮਤ ਹਰ ਪ੍ਰਭ ਦੀਨੀ, ਹਰ ਦੇਖ ਨਿਕਟ ਹੜੂਰ। ਨਿਹਾਲ ਨਿਹਾਲ ਜੋ ਪ੍ਰਭ ਕੀਆ ਸੋ ਤੁਮ ਹੀ
ਉਹਨਾਂ ਨੂੰ ਪੱਠਿਆਂ ਨੂੰ ਨਾ ਉਹ ਦੂਜਾ ਨੀ ਪਿਆ ਆਹ ਖੱਟੇ ਖੱਟੇ ਫੁੱਲ, ਉਹ ਬੜੇ ਵਧੀਆ ਲੱਗਦੇ ਹੁੰਦੇ।
ਹਾਂ।
ਜਾਣੋ, ਹਮ ਨਹਿ ਜਾਈ ਹਰ ਗਹਿਣੇ। ਹਮ ਬਾਰਿਕ ਕੌਰ ਕੀ ਉਸਤਤ ਧਾਰੋ, ਹਮ ਕਰੇ ਪ੍ਰਭੂ ਸਿਮਰਣੇ। ਤੁਮ ਜਲ ਨਿਧ ਹਰ ਮਾਨ ਸਰੋਵਰ, ਜੋ ਸੇਵੈ ਸਭ ਫਲਣੇ। ਸੋਈ ਜਨ ਸੋਈ ਨਿਜ ਭਗਤਾ, ਜਿਸ ਉਪਰ ਰੰਗ ਲਾਵੈ। ਸਾਈ ਮਤ ਸਾਈ ਬੁੱਧ ਸਿਆਣਪ, ਜਿਤ ਨਿਮਖ ਨਾ ਪ੍ਰਭ ਬਿਸਰਾਵੈ। ਸਤ ਸੰਗ ਲਗ ਇਹੋ ਸੁਖ ਪਾਵੋ, ਹਰ ਗੁਣ ਪਾਇਆ। ਸੁਨ ਸੁਨ ਨਾਮ ਤੁਹਾਰੋ ਜੀਉ, ਈਹਾ ਊਹਾ ਹਰ ਤੁਮ ਹੀ ਤੁਮ ਹੀ, ਇਹ ਗੁਰ ਤੇ ਮੰਤਰ ਦ੍ਰਿੜਿਓ।
ਵੇਖੋ ਮੱਝ, ਮੱਝ ਦੇ ਬੱਚੇ।
ਜਪ ਤੇ ਜਾਨ ਪਾਈਏ ਬਾਤਾ, ਤਬ ਕੁਸਲ ਕਿਵ ਸਭ ਥੀਓ, ਸਾਧ ਸੰਗ ਨਾਨਕ ਪਰਗਾਸਿਓ, ਆਨ ਨਹੀਂ ਰੇ ਪੀਓ। ਨਟ ਮਹੱਲਾ ਪੰਜਵਾਂ।
ਜਦੋਂ ਆਪਾਂ ਛੋਟੇ ਸੀ ਉਦੋਂ ਤੇ ਹੱਥ ਨਾਲ ਪੱਠੇ ਕੁਤਰਦੇ ਦੇਖਿਆ, ਪਰ ਹੁਣ ਤੇ ਮਸ਼ੀਨ ਨਾਲ ਕੁਤਰਦੇ ਆ।
ਜਾਂ ਕੋ ਤੁਮ ਜਾਂ ਕੋ ਭਈ ਤੁਮਾਰੀ ਧੀਰਾ, ਜਮ ਕੋ ਤਰਾਸ ਮਿਟੀ ਸੁਖ ਪਾਇਆ, ਨਿਕਸੇ ਹਉਮੈ ਪੀਰ।
ਪਿੰਡ ਦਾ ਵਿਊ ਹੀ ਬਹੁਤ ਸੋਹਣਾ ਆ ਰਿਹਾ ਆ।
ਰਹਾਉ। ਤਪ ਤਪ ਜਾਨੀ ਅੰਮ੍ਰਿਤ ਬਾਣੀ, ਤ੍ਰਿਪਤੈ ਜਿਉ ਬਾਰਿਕ ਖੀਰ। ਮਾਤ ਪਿਤਾ ਸਾਜਨ ਸੰਤ ਮੇਰੇ, ਸੰਤ ਸਹਾਈ ਬੀਰ। ਫੁੱਲੈ ਭ੍ਰਮ ਪ੍ਰੀਤ ਮਿਲੈ ਗੋਪਾਲਾ, ਹੀਰੇ ਬੂਝੇ ਹੀਰਾ।
ਇਹ ਹੈਗਾ ਮੱਝਾਂ ਦਾ ਘਰ, ਮੱਝਾਂ ਦਾ ਵਰਾਂਡਾ।
ਬਿਸਮ ਭਏ ਨਾਨਕ ਜਸ ਗਾਵਤ, ਠਾਕੁਰ ਗੁਣੀ ਗਹੀਰਾ। ਨਟ ਮਹੱਲਾ ਪੰਜਵਾਂ। ਆਪਣਾ ਜਨ ਆਪੇ ਆਪ ਉਧਾਰਿਓ, ਆਠ ਪਹਿਰ ਜਨ ਕੈ ਸੰਗ ਬਸਿਓ, ਮਨ ਤੇ ਨਾਹੀ ਵਿਸਾਰਿਓ। ਰਹਾਉ। ਬਰਨ ਚਰਨ ਨਾਹੀ ਕਿਛ ਪੇਖਿਓ, ਦਾਸ ਕਾ ਕੁਲ ਨਾ ਵਿਚਾਰਿਓ।
ਹੋਰ ਦਰਵਾਜ਼ਾ ਖੋਲੀ।
ਕਰ ਕਿਰਪਾ ਨਾਮ ਹਰ ਦਿਓ, ਸਹਿਜ ਸੁਭਾਇ ਸਵਾਰਿਓ। ਮਹਾ ਬਿਖਮ ਅਗਨ ਕਾ ਸਾਗਰ, ਕਿਸਤੇ ਪਾਰ ਉਤਾਰਿਓ।
ਆ ਮੱਝਾਂ ਦਾ ਖਾਣਾ।
ਏਕ ਪੇਖ ਨਾਨਕ ਬਿਗਸਾਨਾ, ਪੁਨੈ ਪੁਨੈ ਬਲਿਹਾਰਿਓ। ਨਟ ਮਹੱਲਾ ਪੰਜਵਾਂ। ਹਰਿ ਹਰਿ ਮਨ ਮੈਂ ਨਾਮ ਧਰਿਓ।
ਭਰ ਗਿਆ ਲੱਗਦਾ। ਚਲੋ ਇੱਥੇ ਖੋਲ ਦਈਏ, ਫਿਰ ਬਣਾ।
ਕਰ ਕਿਰਪਾ ਕਿਆ ਸੁਖ ਜਨ ਤੇਰੇ, ਨਿਤ ਮੰਗੇ ਦਾਨ ਪਿਆਰੇ। ਸਤਿਗੁਰ ਕੀ ਨਿਤ ਸਰਦਾ ਲਾਗੇ, ਮੋਕੋ ਹਰ ਗੁਰ ਮੇਲ ਸਵਾਰੇ। ਸਾਕਤ ਕਰਮ ਪਾਣੀ ਜਿਉ ਮਿਥਿਐ, ਨਿਤ ਪਾਣੀ ਝੋਲ ਖਿਲਾਰੇ। ਮਿਲ ਸਤ ਸੰਗਤ ਪਰਮ ਪਦ ਪਾਇਆ, ਪਟ ਮਾਖਨ।